ਰੁੱਤ ਬਦਲੀ, ਮੌਸਮ ਬਦਲਿਆ, ਅਕਤੂਬਰ ਦਾ ਇਹ ਸਮਾਂ ਬਦਲਾਅ ਦਾ ਸੰਕੇਤ ਹੈ ਤੇ ਇਸੇ ਦਿਨ ਹੀ ਹੋਏਗੀ ਇੱਕ ਅਦਭੁਤ ਘਟਨਾ, ਸੂਰਜ ਆਪਣੀ ਰਾਸ਼ੀ ਬਦਲੇਗਾ। ਪਰ ਇਸ ਵਾਰੀ ਕੁਝ ਵੱਖਰਾ ਹੋਣ ਵਾਲਾ ਆ, ਕਿਉਂਕਿ ਸੂਰਜ ਜਾ ਰਿਹਾ ਹੈ ਆਪਣੀ ਨੀਚ ਰਾਸ਼ੀ ਤੁਲਾ ਵਿੱਚ, ਪਰ ਉੱਥੇ ਹੀ ਬੈਠਾ ਹੈ ਆਲਰੇਡੀ ਸ਼ੁੱਕਰ ਆਪਣੇ ਸਵਗ੍ਰਹਿ 'ਚ। ਇਹ ਜੋ ਮਿਲਾਪ ਬਣ ਰਿਹਾ ਨਾ, ਇਹ ਸਿਰਫ ਨੀਚਤਾ ਨਹੀਂ, ਇਹ ਬਣ ਰਿਹਾ ਹੈ ਡਬਲ ਨੀਚਭੰਗ ਰਾਜਯੋਗ। ਅਦਭੁਤ ਹੋਏਗਾ ਪੂਰਾ ਮਹੀਨਾ। ਇਸ ਦਾ ਅਸਰ ਬਾਰਾਂ ਰਾਸ਼ੀਆਂ ਦੇ ਉੱਤੇ ਅਲੱਗ-ਅਲੱਗ ਪੈਣ ਜਾ ਰਿਹਾ ਹੈ। ਮੈਂ ਡਾਕਟਰ ਤੇਰਾਂ Kaur, ਬਣੇ ਰਹੋ ਮੇਰੇ ਨਾਲ ਅੰਤ ਤੱਕ, ਕਿਉਂਕਿ ਅਖੀਰ 'ਚ ਮੈਂ ਦੱਸਣਾ ਹੈ ਉਹ ਅਦਭੁਤ ਸੂਰਜੀ ਉਪਾਅ ਜੋ ਇਸ ਡਬਲ ਨੀਚਭੰਗ ਰਾਜਯੋਗ ਦੇ ਸਮੇਂ ਕੀਤੇ ਜਾਣ ਦੇ ਉੱਤੇ ਜੀਵਨ ਦਾ ਪਾਸਾ ਬਦਲ ਸਕਦਾ ਹੈ। ਜੇ ਮੈਂ ਗੱਲ ਕਰਾਂ ਪੰਚਾਂਗ ਦੀ ਤਾਂ ਤਰੀਕ ਰਹੇਗੀ ਸਤਾਰਾਂ ਅਕਤੂਬਰ ਦੋ ਹਜ਼ਾਰ ਪੱਚੀ, ਦਿਨ ਹੈ ਸ਼ੁੱਕਰਵਾਰ, ਸਮਾਂ ਦੁਪਹਿਰ ਇੱਕ ਵੱਜ ਕੇ ਚੁਰੰਜਾ ਮਿੰਟ ਤੇ, ਇਹ ਮੈਂ ਦੱਸਿਆ ਇੰਡੀਅਨ ਸਟੈਂਡਰਡ ਟਾਈਮ। ਸੂਰਜ ਗਮਨ ਕਰੇਗਾ ਕੰਨਿਆ ਤੋਂ ਤੁਲਾ ਰਾਸ਼ੀ ਵਿੱਚ। ਸੂਰਜ ਦਾ ਇਹ ਰਾਸ਼ੀ ਪਰਿਵਰਤਨ ਬਾਰਾਂ ਰਾਸ਼ੀਆਂ ਉੱਤੇ ਕੀ ਪ੍ਰਭਾਵ ਪਾਉਣ ਜਾ ਰਿਹਾ ਹੈ, ਧਿਆਨ ਨਾਲ ਸੁਣਨਾ। ਪਹਿਲੀ ਰਾਸ਼ੀ ਮੇਖ ਦੀ ਗੱਲ ਕਰਨ ਜਾ ਰਹੀ ਹਾਂ। ਸਾਥੀਓ, ਪਹਿਲਾਂ ਦੀ ਤਰ੍ਹਾਂ ਹੀ ਮੈਂ ਚਾਰ ਖੇਤਰ ਕਵਰ ਔਨ ਕਰਨੇ ਆ। ਤੁਹਾਡੀ ਸਿਹਤ, ਤੁਹਾਡਾ ਕੈਰੀਅਰ, ਤੁਹਾਡਾ ਪੈਸਾ, ਤੁਹਾਡਾ ਪਰਿਵਾਰ, ਇਹ ਚਾਰ ਖੇਤਰ ਕਵਰ ਅਪ ਕਰਾਂਗੇ ਆਪਣੀ ਗਣਨਾ 'ਚ, ਸੋ ਧਿਆਨ ਨਾਲ ਸੁਣ ਲੈਣਾ ਹੈ। ਇੱਕ ਦੱਸਾਂਗੀ ਮੈਂ ਉਪਾਅ, ਉਹ ਉਪਾਅ ਤੁਸੀਂ ਕਰ ਲੈਣਾ ਹੈ। ਮੇਖ ਰਾਸ਼ੀ ਦੀ ਵਾਰੀ ਹੈ ਜੀ। ਸਰੀਰ ਦੀ ਤਾਕਤ ਘਟ ਸਕਦੀ ਹੈ, ਇਸ ਕਰਕੇ ਆਰਾਮ ਕਰਨਾ ਹੈ ਤੇ ਸੂਰਜ ਦੀ ਤਪਸ਼ ਨੂੰ, ਸੂਰਜ ਦੀ ਹਲਕੀ ਰੌਸ਼ਨੀ ਨੂੰ ਆਪਣੇ ਪਿੰਡੇ 'ਚ ਅਬਜ਼ੌਰਬ ਕਰਾਉਣਾ ਹੈ। ਘਰ ਦੇ ਵਿੱਚ ਬਜ਼ੁਰਗਾਂ ਨਾਲ ਸਹਿਯੋਗ ਬਣਾ ਕੇ ਰੱਖਣਾ ਹੈ ਤੇ ਉਹਨਾਂ ਦਾ ਆਦਰ ਸਨਮਾਨ ਕਰੋਗੇ ਤਾਂ ਮਾਹੌਲ ਸੁਖਮਈ ਬਣਿਆ ਰਹੇਗਾ। ਕੰਮ 'ਚ ਆਪਣੀ ਮਿਹਨਤ ਨੂੰ ਸਹੀ ਪਛਾਣ ਨਾ ਮਿਲਣ ਕਰਕੇ ਥੋੜ੍ਹਾ ਜਿਹਾ ਮਨ ਉਦਾਸ ਹੋ ਸਕਦਾ ਤੁਹਾਡਾ। ਧਨ ਆਉਣ ਦੀ ਗਤੀ ਹੌਲੀ ਹੋ ਜਾਏਗੀ ਬੇਸ਼ੱਕ, ਪਰ ਸੰਯਮ ਰੱਖੀਦਾ ਹੁੰਦਾ ਆ। ਘਾਟਾ ਤੁਹਾਨੂੰ ਬਿਲਕੁਲ ਨਹੀਂ ਪੈਣ ਜਾ ਰਿਹਾ, ਘਾਟਾ ਨਹੀਂ ਹੋਏਗਾ, ਇਹ ਯਕੀਨ ਮੰਨੋ। ਉਪਾਅ ਕਰ ਲੈਣਾ, ਹਰ ਸਵੇਰੇ ਸੂਰਜ ਚੜ੍ਹਦਿਆਂ ਤਾਂਬੇ ਦੇ ਭਾਂਡੇ 'ਚ ਜਲ ਅਰਪਣ ਕਰਨਾ ਹੈ ਤੇ ਨਾਲ ਤਿੰਨ ਵਾਰ ਜਪੋਗੇ ਓਮ ਘ੍ਰਿਣੀ ਸੂਰਿਆਏ ਨਮः। ਬ੍ਰਿਖ ਰਾਸ਼ੀ ਦੀ ਵਾਰੀ ਹੈ। ਸਰੀਰ ਵਿੱਚ ਸੁਸਤਾਹਟ ਜਿਹੀ ਮਹਿਸੂਸ ਹੁੰਦੀ ਰਹਿਣੀ ਪੂਰਾ ਮਹੀਨਾ। ਪੇਟ ਸੰਬੰਧੀ ਸਾਵਧਾਨੀ ਰੱਖਣੀ ਪੈਣੀ ਆ, ਡਾਈਜੈਸਟਿਵ ਸਿਸਟਮ ਠੀਕ ਨਹੀਂ ਰਹੇਗਾ। ਪਰਿਵਾਰ ਦੇ ਵਿੱਚ ਨਾ ਕਿਸੇ ਛੋਟੀ ਗੱਲ ਨੂੰ ਲੈ ਕੇ ਤਣਾਅ ਹੋ ਸਕਦਾ ਹੈ ਆਪਸ ਪਰਿਵਾਰਕ ਜੀਆਂ 'ਚ। ਧੀਰਜ ਦੇ ਨਾਲ ਸੁਧਾਰ ਆ ਜਾਏਗਾ, ਕੋਈ ਵੱਡਾ ਮਸਲਾ ਨਹੀਂ ਹੈ। ਕੰਮਕਾਜ ਜਦੋਂ ਕਰਦੇ ਹੋ ਤੇ ਕੰਮ ਵਾਲੀ ਥਾਂ ਥਾਂ ਤੇ ਤੁਹਾਡਾ ਧਿਆਨ ਭਟਕ ਸਕਦਾ ਹੈ, ਪਰ ਸਬਰ ਸਬਰ ਦੇ ਨਾਲ ਤੁਸੀਂ ਸਫਲਤਾ ਪ੍ਰਾਪਤ ਕਰੋਗੇ। ਧਨ ਦੀ ਸਥਿਤੀ ਮਿਲੀ ਜੁਲੀ ਰਹੇਗੀ, ਖਰਚ ਤੇ ਕਾਬੂ ਰੱਖਣਾ ਪੈਣਾ ਹੈ। ਇੱਕ ਉਪਾਅ ਵੀ ਕਰ ਲੈਣਾ ਹੈ, ਗੁੜ ਤੇ ਕਣਕ ਮਿਲਾ ਕੇ ਗਾਂ ਨੂੰ ਖਿਲਾਉਣੀ ਆ ਸੂਰਜ ਦੇ ਕ੍ਰੋਧ ਪ੍ਰਭਾਵ ਨੂੰ ਸ਼ਾਂਤ ਕਰਨ ਲਈ।
ਤੀਜੀ ਰਾਸ਼ੀ ਮਿਥੁਨ ਰਾਸ਼ੀ ਹੈ। ਦੇਖੋ, ਤਣਾਅ ਦੇ ਕਾਰਨ ਨੀਂਦ ਰਾਤਾਂ ਨੂੰ ਆਉਣੀ ਨਹੀਂ, ਜਾਗ ਜਾਗ ਕੱਟੋਗੇ। ਇਹਦੇ ਲਈ ਤੁਸੀਂ ਦਿਨ ਚੜ੍ਹਦੀ ਕੋਸੀ ਕੋਸੀ ਧੁੱਪ 'ਚ ਟਹਿਲਣਾ ਆ, ਦਸ ਮਿੰਟ ਰੂਟੀਨ ਬਣਾ ਲਓ, ਨਿਤਨੇਮ ਬਣਾ ਲਿਓ। ਪਰਿਵਾਰ ਦੇ ਵਿੱਚ ਪ੍ਰੇਮ ਰਹੇਗਾ, ਪਰ ਕਿਸੇ ਬਾਹਰੀ ਵਿਚਾਰ ਨਾਲ ਮਨ ਭ੍ਰਮਿਤ ਨਾ ਹੋਵੇ, ਇਸ ਗੱਲ ਦਾ ਖਿਆਲ ਰੱਖਣਾ। ਕੰਮ ਦੇ ਖੇਤਰ 'ਚ ਸਾਥੀ ਤੁਹਾਡੀ ਮਦਦ ਬਿਲਕੁਲ ਨਹੀਂ ਕਰਨਗੇ ਇਸ ਵਾਰ, ਪਰ ਤੁਹਾਡੀ ਸੋਚ ਜਿਹੜੀ ਆ ਉਹ ਸਪਸ਼ਟ ਰਹਿਣੀ ਆ, ਵਿਚਾਰਾਂ 'ਚ ਕਲੈਰਿਟੀ ਰਹੇਗੀ ਹੀ ਰਹੇਗੀ। ਧਨ ਆਉਣਾ ਆ, ਨਾਲ ਹੀ ਚਲੇ ਜਾਣਾ, ਇਸ ਲਈ ਮਿਥੁਨ ਰਾਸ਼ੀ ਵਾਲਿਓ ਬਚਤ ਕਰਨੀ ਸਿੱਖ ਲਓ। ਇੱਕ ਫੰਡ ਇੱਦਾਂ ਦਾ ਜਨਰੇਟ ਕਰੋ ਜਿਹੜਾ ਔਖੇ ਵੇਲੇ ਵਰਤਣ ਦੇ ਵਿੱਚ ਸਹਾਇਕ ਸਿੱਧ ਹੋਵੇ। ਐਮਰਜੈਂਸੀ ਫੰਡ ਕਹਿੰਦੇ ਇਹਨੂੰ। ਉਹਦੇ 'ਚੋਂ ਪੈਸੇ ਸਿਰਫ ਪਾਓ, ਕੱਢੋ ਕਦੀ ਨਾ। ਉਪਾਅ ਕਰ ਲਓ, ਰੋਜ਼ ਸਵੇਰੇ ਲਾਲ ਫੁੱਲ ਦੇ ਨਾਲ ਸੂਰਜ ਨੂੰ ਨਮਸਕਾਰ ਕਰਨਾ ਹੈ। ਕਰਕ ਰਾਸ਼ੀ, ਸਿਹਤ ਸੁਧਰੇਗੀ, ਪਰ ਜ਼ਿਆਦਾ ਮਿਹਨਤ ਨਹੀਂ ਕਰਨੀ, ਥੋੜ੍ਹੀ ਰੈਸਟ ਜ਼ਰੂਰ ਕਰਨੀ ਹੈ। ਘਰ ਦੇ ਵਿੱਚ ਪੁਰਾਣੇ ਮਾਮਲੇ ਸੁਲਝਣਗੇ ਤੇ ਸੁੱਖ ਦਾ ਮਾਹੌਲ ਬਣੇਗਾ। ਕੰਮ ਵਿੱਚ ਨਵੇਂ ਮੌਕੇ ਮਿਲਣਗੇ, ਪਰ ਕਿਸੇ ਵੱਡੇ ਵਾਅਦੇ ਤੋਂ ਪਹਿਲਾਂ ਲੱਖ ਵਾਰੀ ਸੋਚ ਲਿਓ। ਵਾਅਦਾ ਇਮੋਸ਼ਨਲ ਹੋ ਕੇ ਬੰਦਾ ਕਰ ਦਿੰਦਾ, ਚਾਹੇ ਉਹ ਕੰਮ ਵਾਲੀ ਜਗ੍ਹਾ ਹੀ ਆ, ਪਰ ਫਿਰ ਨਿਭਾਉਣਾ ਔਖਾ ਹੋ ਜਾਂਦਾ। ਧਨ ਦਾ ਲਾਭ ਹੋਏਗਾ, ਪਰ ਖਰਚੇ ਨਾਲੋਂ ਨਾਲ ਵਧੇ ਰਹਿਣਗੇ। ਇੱਕ ਉਪਾਅ ਕਰੋਗੇ, ਸੂਰਜ ਦੇ ਸਾਹਮਣੇ ਕਾਂਸੇ ਦਾ ਥਾਲ, ਮੈਂ ਤਾਂਬਾ ਨਹੀਂ ਕਿਹਾ, ਕਾਂਸਾ ਹੋਰ ਹੁੰਦਾ ਹੈ, ਕਾਂਸੇ ਦਾ ਥਾਲ ਲੈਣਾ, ਉਸ ਦੇ ਵਿੱਚ ਪਾਣੀ ਭਰ ਲੈਣਾ ਹੈ। ਤੁਸੀਂ ਸੂਰਜ ਦਾ ਅਕਸ ਉਸ ਥਾਲ ਵਿੱਚ ਪੈਂਦੇ ਪਾਣੀ ਰਾਹੀਂ ਜਿਹੜਾ ਪ੍ਰਤੀਬਿੰਬ ਹੈ ਉਸ ਨੂੰ ਦੇਖਣਾ। ਸਿੰਘ ਰਾਸ਼ੀ ਦੀ ਵਾਰੀ ਆ ਗਈ। ਤਾਕਤ ਘਟ ਜਾਣੀ ਹੈ, ਲੋ ਫੀਲ ਕਰੋਗੇ ਤੇ ਮਨ 'ਚ ਥੋੜਾ ਸ਼ੱਕ ਸ਼ੁਬਾ ਸੰਦੇਹ ਬਣਿਆ ਰਹੇਗਾ। ਘਰ ਦੇ ਵਿੱਚ ਮਾਂ ਜਾਂ ਵੱਡੇ ਵਰਗਾਂ ਦਾ, ਕਿਸੇ ਦਾ ਬਜ਼ੁਰਗ ਦਾ ਹੰਕਾਰ, ਆਪਸ ਤੁਹਾਡੇ ਵਿਚਾਰ ਟਕਰਾ ਜਾਣਗੇ। ਕੰਮਕਾਰ ਦੇ ਵਿੱਚ ਮਾਨ ਸਨਮਾਨ ਘਟ ਜਾਣਾ ਆ, ਇਸ ਲਈ ਤੁਹਾਨੂੰ ਨਿਮਰਤਾ ਰੱਖਣੀ ਪੈਣੀ ਹੈ। ਅੱਖਾਂ ਦਿਖਾਓਗੇ, ਆਕੜ ਦਿਖਾਓਗੇ, ਉਹਨਾਂ ਨੇ ਬਾਹਰ ਦਾ ਰਸਤਾ ਦਿਖਾ ਦੇਣਾ। ਸਿੰਘ ਰਾਸ਼ੀ ਵਾਲਿਆਂ ਨੂੰ ਗੁੱਸਾ ਬਹੁਤ ਚੜ੍ਹਦਾ ਹੁੰਦਾ, ਆਪਣੇ ਗੁੱਸੇ ਨੂੰ ਰੱਖੋ ਕੰਟਰੋਲ 'ਚ। ਧਨ ਦੀ ਆਮਦ ਠੀਕ ਰਹੇਗੀ, ਪਰ ਫਜ਼ੂਲ ਖਰਚਿਆਂ ਤੋਂ ਦੂਰ ਰਹਿਣਾ ਹੈ। ਇੱਕ ਉਪਾਅ ਕਰ ਲਓ, ਹਰ ਐਤਵਾਰ ਗਰੀਬਾਂ ਨੂੰ ਲਾਲ ਕੱਪੜਾ ਜਾਂ ਗੁੜ ਦਾ ਦਾਨ, ਜੋ ਤੁਹਾਡੀ ਤੌਫੀਕ ਹੈ ਉਸ ਅਨੁਸਾਰ ਦੇ ਦਿਓ। ਕੰਨਿਆ ਰਾਸ਼ੀ ਦੀ ਵਾਰੀ ਹੈ। ਸਿਹਤ ਹੌਲੀ ਠੀਕ ਹੋਣੀ ਸ਼ੁਰੂ ਹੋਏਗੀ, ਸਲੋਐਸਟ, ਪਰ ਪੁਰਾਣਾ ਰੋਗ ਠੀਕ ਹੋਏਗਾ, ਇਸ ਲਈ ਘਬਰਾਉਣਾ ਨਹੀਂ। ਪਰਿਵਾਰ ਦੇ ਵਿੱਚ ਖੁਸ਼ੀ ਦਾ ਕੋਈ ਸਮਾਚਾਰ ਮਿਲ ਸਕਦਾ ਆ। ਕੰਮਕਾਰ ਦੇ ਵਿੱਚ ਸਫਲਤਾ ਮਿਲਣੀ ਹੈ, ਪਰ ਮਿਹਨਤ ਬਹੁਤ ਕਰਨੀ ਪੈ ਰਹੀ ਹੈ। ਮਿਹਨਤ ਤਾਂ ਲੱਗਣੀ ਲੱਗਣੀ ਹੈ, ਆਰਾਮ ਨਹੀਂ ਮਿਲਣਾ। ਧਨ ਦੀ ਸਥਿਤੀ ਸੁਧਰੇਗੀ ਤੇ ਪੁਰਾਣਾ ਰੁਕਿਆ ਹੋਇਆ ਪੈਸਾ ਤੁਹਾਨੂੰ ਵਾਪਸ ਮਿਲ ਜਾਏਗਾ। ਇੱਕ ਉਪਾਅ ਕਰ ਲਿਓ, ਸਵੇਰੇ ਗੁੜ 'ਚ ਥੋੜਾ ਜਲ ਜਦੋਂ ਮਿਲਾਉਣਾ ਆ ਤਾਂ ਨਿੱਕੀ ਜਿਹੀ ਗੁੜ ਦੀ ਡਲੀ ਪਾ ਲੈਣੀ ਹੈ, ਸੂਰਜ ਦੇਵਤਾ ਨੂੰ ਨਮਸਕਾਰ ਕਰ ਦੇਣਾ। ਮਨ ਵਿੱਚ ਤੁਸੀਂ ਸੱਤ ਵਾਰ ਆਦਿੱਤਿ ਨਮः, ਵਾਧੂ ਸ਼ਬਦ ਨਹੀਂ ਲਾਉਣੇ, ਓਮ ਨਹੀਂ ਲੱਗਣਾ ਇੱਥੇ, ਆਦਿੱਤਿ ਨਮः ਉਚਾਰੋ। ਤੁਲਾ ਰਾਸ਼ੀ ਦੀ ਵਾਰੀ ਆ ਗਈ। ਤਣਾਅ ਵਧੇਗਾ, ਮਾਨਸਿਕ ਤੌਰ ਤੇ ਸਟਰੋਂਗ ਨਹੀਂ ਰਹੋਗੇ। ਨੀਂਦ ਪੂਰੀ ਲੈ ਲੈਣੀ ਹੈ ਕਿਉਂਕਿ ਨੀਂਦ ਲੈਣ ਨਾਲ ਰਿਲੈਕਸ ਮਹਿਸੂਸ ਕਰੋਗੇ। ਪਰਿਵਾਰਕ ਜ਼ਿੰਮੇਵਾਰੀਆਂ ਵਧਣਗੀਆਂ, ਧੀਰਜ ਦੇ ਨਾਲ ਉਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਸਿੱਖੋ। ਕੰਮ ਦੇ ਵਿੱਚ ਉੱਪਰਲੇ ਅਧਿਕਾਰੀਆਂ ਨਾਲ ਵਿਚਾਰਾਂ 'ਚ ਅੰਤਰ ਹੋ ਸਕਦਾ ਹੈ। ਧਨ ਆਉਣ ਦੇ ਨਾਲ ਰੁਕਾਵਟਾਂ ਤਾਂ ਦੂਰ ਆਉਣਗੀਆਂ, ਪਰ ਕਦੀ ਕਦੀ ਉਤਰਾਅ ਚੜ੍ਹਾਅ ਆਉਂਦੇ ਰਹਿਣੇ ਆ। ਕਦੀ ਰੁਕਾਵਟ ਆ ਗਈ, ਕਦੀ ਸਥਿਤੀ 'ਚ ਸੁਧਾਰ ਹੋ ਗਿਆ। ਇੱਕ ਉਪਾਅ ਕਰ ਦਿਓ, ਸੂਰਜ ਚੜ੍ਹਦੇ ਹੀ ਚੁੱਪਚਾਪ ਖਾਮੋਸ਼ੀ 'ਚ, ਉੱਚੀ ਵਾਲੀਅਮ 'ਚ ਨਹੀਂ, ਗਾਇਤਰੀ ਮੰਤਰ ਦਾ ਇੱਕ ਮਾਲਾ ਕੱਢ ਲਓ। ਵ੍ਰਿਸ਼ਚਿਕ ਰਾਸ਼ੀ, ਤੁਹਾਡੀ ਸਰੀਰਕ ਤਾਕਤ ਬਣੀ ਰਹਿਣੀ ਹੈ, ਪਰ ਮਨ 'ਚ ਕੁਝ ਚਿੰਤਾ ਬਣੀ ਰਹੇਗੀ। ਪਰਿਵਾਰ ਦੇ ਵਿੱਚ ਕਿਸੇ ਦੋਸਤ ਨਾਲ ਜਾਂ ਫਿਰ ਕਿਸੇ ਰਿਸ਼ਤੇਦਾਰ ਦੇ ਨਾਲ ਤਣਾਅ ਦੀ ਸੰਭਾਵਨਾ ਬਣੀ ਹੋਈ ਹੈ। ਬਚ ਬਚ ਕੇ ਰਹਿਣਾ, ਬਚ ਕੇ। ਕੰਮਕਾਰ ਦੇ ਵਿੱਚ ਮਿਹਨਤ ਦਾ ਫਲ ਦੇਰ ਨਾਲ ਮਿਲੇਗਾ। ਧਨ ਦੇ ਖੇਤਰ 'ਚ ਛੋਟੀ ਪ੍ਰਾਪਤੀ ਹੋਏਗੀ ਜੋ ਖੁਸ਼ੀ ਦੇਵੇਗੀ। ਉਪਾਅ ਕਰ ਲਿਓ, ਸੂਰਜ ਨੂੰ ਲਾਲ ਚੰਦਨ ਮਿਲਾ ਕੇ ਜਲ ਚੜਾਉਣਾ। ਧਨੂ ਰਾਸ਼ੀ ਦੀ ਵਾਰੀ ਹੈ। ਸਿਹਤ ਚੰਗੀ ਰਹਿਣੀ ਹੈ, ਪਰ ਗੁੱਸੇ ਤੋਂ ਬਚੇ ਰਹੋ। ਪਰਿਵਾਰ ਦੇ ਵਿੱਚ ਬਜ਼ੁਰਗਾਂ ਦੀ ਸਲਾਹ ਮੰਨ ਲੈਣੀ ਹੈ, ਉਹਦੇ ਨਾਲ ਫਾਇਦਾ ਹੀ ਹੈ, ਨੁਕਸਾਨ ਕੋਈ ਨਹੀਂ। ਤੁਹਾਨੂੰ ਸੁੱਖਾਂ ਦੀ ਪ੍ਰਾਪਤੀ ਹੋਏਗੀ। ਕੰਮ ਦੇ ਵਿੱਚ ਨਵਾਂ ਪ੍ਰੋਜੈਕਟ ਸ਼ੁਰੂ ਹੋ ਸਕਦਾ ਹੈ ਜੋ ਭਵਿੱਖ ਲਈ ਲਾਭਦਾਇਕ ਰਹੇਗਾ। ਧਨ ਆਉਣ ਦੀ ਸੰਭਾਵਨਾ ਹੈ, ਪਰ ਸਾਂਝੇ ਕਾਰੋਬਾਰ 'ਚ ਸਾਵਧਾਨੀ ਰੱਖੋ, ਉੱਥੇ ਕੋਈ ਫਾਇਦਾ ਨਹੀਂ, ਕੁਛ ਨਾ ਕੁਛ ਨੁਕਸਾਨ ਹੋਣ ਜਾ ਰਿਹਾ ਹੈ। ਇੱਕ ਉਪਾਅ ਕਰ ਲਿਓ, ਸਵੇਰੇ ਸੂਰਜ ਦੇ ਸਾਹਮਣੇ ਹੱਥ ਜੋੜਨੇ ਆ, ਓਮ ਸੂਰਿਆਏ ਨਮः ਕਹਿ ਦੋ, ਦਿਨ ਦੀ ਚੰਗੀ ਸ਼ੁਰੂਆਤ ਹੋ ਜਾਣੀ ਹੈ। ਹਰ ਰੋਜ਼ ਕਰੋਗੇ ਤੀਹ ਦੇ ਤੀਹ ਦਿਨ, ਠੀਕ ਹੈ ਜੀ। ਮਕਰ ਰਾਸ਼ੀ ਵਾਲਿਆਂ ਦੀ ਵਾਰੀ ਹੈ। ਸਰੀਰਕ ਥਕਾਵਟ ਰਹਿਣੀ ਹੈ, ਪਰ ਮਨ ਦੀ ਸ਼ਕਤੀ ਅੰਦਰੋਂ ਸਟਰੋਂਗ ਬਣੀ ਰਹੇਗੀ। ਘਰ ਦੇ ਵਿੱਚ ਕਿਸੇ ਦੀ ਸਿਹਤ ਥੋੜੀ ਢਿੱਲੀ ਮੱਠੀ ਹੋ ਸਕਦੀ ਹੈ, ਇਸ ਲਈ ਚਿੰਤਾ ਥੋੜੀ ਵਧਣੀ ਹੈ। ਕੋਈ ਗੱਲ ਨਹੀਂ, ਇਲਾਜ ਬਹੁਤ ਆ, ਠੀਕ ਹੋ ਜਾਣਗੇ। ਕੰਮਕਾਜ ਦੇ ਵਿੱਚ ਪ੍ਰਗਤੀ ਹੌਲੀ ਹੋਏਗੀ ਪਰ ਪੱਕੀ, ਤਰੱਕੀ ਯਕੀਨੀ ਹੈ। ਧਨ ਦੇ ਮਾਮਲੇ 'ਚ ਸੰਭਲ ਕੇ ਕਦਮ ਰੱਖਣਾ ਹੈ। ਉਪਾਅ ਕਰਨਾ ਹੈ, ਸਵੇਰੇ ਤੁਸੀਂ ਲਾਲ ਰੰਗ ਦੇ ਫੁੱਲ ਨੂੰ ਸੂਰਜ ਚੜ੍ਹਦੇ ਹੀ ਪਾਣੀ 'ਚ ਵਿੱਚ ਪਾ ਲਓ, ਲੋਟੇ 'ਚ ਲਾਲ ਫੁੱਲ ਨੂੰ ਧੋ ਕੇ ਅਰਪਿਤ ਕਰ ਦਿਓ, ਅਰਘ ਦੇ ਦਿਓ। ਕੁੰਭ ਰਾਸ਼ੀ ਦੀ ਵਾਰੀ ਹੈ। ਸਿਹਤ ਠੀਕ ਰਹਿਣੀ ਹੈ, ਪਰ ਖਾਣ ਪੀਣ ਦੇ ਵਿੱਚ ਸੰਤੁਲਨ ਰੱਖਿਓ, ਆਪਣਾ ਹਾਜ਼ਮਾ ਦਰੁਸਤ ਰੱਖੀਦਾ, ਬਹੁਤਾ ਖਾ ਲਿਆ ਤਾਂ ਪਛਤਾਓਗੇ। ਪਰਿਵਾਰ ਦੇ ਨਾਲ ਪੁਰਾਣੇ ਮਨਮੁਟਾਵ ਦੂਰ ਹੋਣੇ ਆ, ਖਤਮ ਹੋਣੇ ਆ, ਚੰਗੀ ਸ਼ੁਰੂਆਤ ਹੋਣ ਜਾ ਰਹੀ ਹੈ। ਕੰਮ ਦੇ ਵਿੱਚ ਨਵਾਂ ਸਾਥ ਮਿਲਣਾ ਹੈ ਜਿਹੜਾ ਆਉਣ ਵਾਲੇ ਸਮੇਂ ਲਈ ਤੁਹਾਡੇ ਫਿਊਚਰ 'ਚ ਲਾਭਕਾਰੀ ਸਿੱਧ ਹੋਏਗਾ।
ਧਨ ਆਉਣ ਦਾ ਸਿਲਸਿਲਾ ਸ਼ੁਰੂ ਹੋਣ ਜਾ ਰਿਹਾ ਹੈ, ਪਰ ਨਾ ਸਮਝੀ ਬੇਸਮਝੀ ਚ ਖਰਚ ਤੋਂ ਬਚਣਾ ਹੋਏਗਾ। ਇੱਕ ਉਪਾਅ ਕਰ ਲਿਓ ਜੋ ਡਾਕਟਰ ਤੇਰਾਂ ਕੌਰ ਦੱਸ ਰਹੀ ਹੈ, ਬੜੇ ਆਸਾਨ ਉਪਾਅ ਨੇ, ਬਹੁਤ ਸੋਹਣੇ ਸੋਹਣੇ ਟੋਟਕੇ ਨੇ। ਹਰ ਐਤਵਾਰ ਸੂਰਜ ਦੇ ਨਾਮ ਤੇ ਗੁੜ ਦਾ ਤਿਲਕ ਲਗਾਉਣਾ ਹੈ। ਕੀ ਭਲਾ ਥੋੜ੍ਹੇ ਜਿਹੇ ਦੋ ਇੱਕ ਦੋ ਛਿੱਟਾਂ ਗੁੜ ਦੀ ਡਲੀ ਤੇ ਮਾਰ ਲੈਣੀਆਂ, ਅੰਗੂਠੇ ਨਾਲ ਲਾਓ ਤਿਲਕ ਮੱਥੇ ਤੇ, ਸ਼ੁਭ ਕਾਰਜ ਹੋ ਜਾਣਗੇ ਸ਼ੁਰੂ। ਘਬਰਾਉਣਾ ਨਹੀਂ ਹੁੰਦਾ। ਮੀਨ ਰਾਸ਼ੀ ਦੀ ਵਾਰੀ ਆ ਗਈ। ਇਹਨਾਂ ਨੂੰ ਹਰ ਵਾਰੀ ਬਹੁਤ ਇੰਤਜ਼ਾਰ ਕਰਨਾ ਪੈਂਦਾ। ਚਲੋ ਕੋਈ ਗੱਲ ਨਹੀਂ, ਸੀਕੁਐਂਸ ਬਣਾਈ ਹੋਈ ਉਸ ਪਰਮਾਤਮਾ ਨੇ। ਸਿਹਤ ਸੁਧਾਰ, ਪਰ ਮਨ ਦੇ ਵਿੱਚ ਥੋੜ੍ਹੀ ਚਿੰਤਾ ਰਹਿਣੀ ਹੈ। ਘਰ ਦੇ ਵਿੱਚ ਪ੍ਰੇਮ ਤੇ ਸਮਝਦਾਰੀ ਦਾ ਮਾਹੌਲ ਬਣਾ ਕੇ ਰੱਖੋਗੇ ਤਾਂ ਮਾਹੌਲ ਸੁਖਦ ਰਹੇਗਾ। ਕੰਮ ਦੇ ਖੇਤਰ 'ਚ ਪ੍ਰਤਿਸ਼ਠਾ ਵਧੇਗੀ ਤੇ ਨਵੇਂ ਮੌਕੇ ਮਿਲਣਗੇ। ਧਨ ਦੇ ਯੋਗ ਬਣ ਰਹੇ ਆ, ਪਰ ਫੈਸਲੇ ਸੋਚ ਕੇ ਕਰਨੇ ਆ। ਖਲਾਰਾ ਨਹੀਂ ਪਾਈਦਾ, ਪੈਸਾ ਆਉਂਦਾ ਸੰਜਮੀਰ ਬਣ ਕੇ ਹੀ, ਚਾਦਰ ਦੇਖ ਕੇ ਪੈਰ ਪਸਾਰਨੇ ਹੁੰਦੇ ਆ। ਉਪਾਅ ਕਰ ਦੇਣਾ, ਸੂਰਜ ਚੜ੍ਹਦਿਆਂ ਨੌ ਦਸ ਵਜੇ ਨਹੀਂ, ਅਰਲੀ ਮਾਰਨਿੰਗ ਪਾਣੀ ਦੇ ਵਿੱਚ ਲਾਲ ਫੁੱਲ ਪਾ ਲਓ, ਇੱਕ ਗੁੜ ਦੀ ਛੋਟੀ ਡਲੀ ਪਾ ਲਓ, ਸੂਰਜ ਦੇਵਤਾ ਨੂੰ ਅਰਪਿਤ ਕਰਨਾ ਹੈ ਤੇ ਮਨ ਹੀ ਮਨ ਆਦਿੱਤੇ ਹਿਰਦਿਅਮ ਆਦਿੱਤਿ ਹਿਰਦਿਅਮ ਦੇ ਤਿੰਨ ਸ਼ਲੋਕ ਪੜ੍ਹ ਲੈਣੇ ਆ। ਇਹ ਕੱਤਕ ਦੀ ਸੰਗਰਾਂਦ ਸਿਰਫ ਗ੍ਰਹਿ ਬਦਲਾਅ ਨਹੀਂ ਹੈ ਸਾਥੀਓ, ਇੱਕ ਨਵਾਂ ਚੈਪਟਰ ਹੁੰਦਾ ਲਾਈਫ ਦਾ। ਉੱਦਾਂ ਤਾਂ ਹਰ ਦਿਨ ਜ਼ਿੰਦਗੀ ਦਾ ਨਵਾਂ ਅਧਿਆਇ ਸ਼ੁਰੂ ਕਰਨ ਦੇ ਲਈ ਪਰਮਾਤਮਾ ਸਾਨੂੰ ਵਕਤ ਦਿੰਦਾ ਹੈ। ਇਹ ਪੂਰਾ ਮਹੀਨਾ ਇੱਕ ਨਵਾਂ ਅਧਿਆਇ ਹੈ ਤੁਹਾਡੀ ਕਿਸਮਤ ਲਿਖਣ ਦਾ। ਜੇ ਵੀਡੀਓ ਪਸੰਦ ਆ ਗਈ, ਕਮੈਂਟ ਕਰਕੇ ਦੱਸ ਦਿਓ ਤੁਹਾਡੀ ਰਾਸ਼ੀ ਕਿਹੜੀ ਆ। ਮੈਂ ਜੋ ਉਪਾਅ ਦੱਸਿਆ ਕਿ ਤੁਸੀਂ ਸੰਗਰਾਂਦ ਤੋਂ ਉਪਰੰਤ ਪੂਰੇ ਮਹੀਨੇ ਇਹਨਾਂ ਵਿੱਚੋਂ ਉਪਾਅ ਆਪਣਾ ਕਰੋਗੇ। ਸੰਗਰਾਂਦ ਤੁਹਾਡੇ ਜੀਵਨ 'ਚ ਕੋਈ ਬਦਲਾਅ ਲਿਆ ਰਹੀ ਹੈ ਕਿ ਨਹੀਂ, ਕੀ ਮਹਿਸੂਸ ਹੋਣਾ ਹੁੰਦਾ ਹੈ? ਦੇਖੋ, ਜਦੋਂ ਆਪਾਂ ਕਹਿੰਦੇ ਨਾ ਕਿ ਮੇਰਾ ਭਵਿੱਖ ਦੱਸੋ, ਤਾਂ ਭਵਿੱਖ ਦੱਸਣ ਦਾ ਇੱਕ ਬਹੁਤ ਸੋਲਿਡ ਪੁਆਇੰਟ ਹੁੰਦਾ ਹੈ, ਤੁਹਾਡੇ ਵਰਤਮਾਨ ਤੋਂ ਪਝੱਤਰ ਪਰਸੈਂਟ ਗੱਲਾਂ ਅੰਦਾਜ਼ੇ ਲਗਾਈਆਂ ਜਾ ਸਕਦੀਆਂ। ਜਿਹਦਾ ਵਰਤਮਾਨ ਜਿਹੋ ਜਿਹਾ ਹੋਏਗਾ, ਉਹੋ ਜਿਹਾ ਹੀ ਉਸ ਦਾ ਭਵਿੱਖ ਹੋਣਾ, ਉੱਨੀ ਇੱਕੀ ਦੇ ਫਰਕ ਨਾਲ ਬਦਲਾਅ ਆ ਸਕਦਾ ਹੈ। ਹੁਣ ਤੁਸੀਂ ਇਹ ਦੇਖਣਾ ਹੈ ਕਿ ਵੀਡੀਓ ਨੂੰ ਲਾਈਕ ਕਰਦੇ ਹੋ ਕਿ ਨਹੀਂ, ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ, ਚੈਨਲ ਡਾਕਟਰ ਤੇਰਾਂ ਕੌਰ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਹਾਈਪ ਦੀ ਆਪਸ਼ਨ ਦੱਬ ਦਿਓ, ਜੁਆਇਨ ਦੇ ਆਪਸ਼ਨ ਦੱਸ ਦਿਓ। ਇਹ ਨਹੀਂ ਕਰ ਰਹੇ ਤਾਂ ਮੇਰਾ ਹੌਸਲੇ ਪਸਤ ਹੋ ਰਹੇ ਆ, ਮੈਂ ਓਨੇ ਜੋਸ਼ ਨਾਲ ਨਹੀਂ ਆ ਰਹੀ, ਨਵੇਂ ਵਿਸ਼ੇ ਨਹੀਂ ਲੱਭਾਂਗੀ। ਤੁਸੀਂ ਸਾਥ ਦਿਓਗੇ ਤਾਂ ਮੇਰਾ ਚੈਨਲ ਚੱਲਣਾ, ਕਿਉਂਕਿ ਅਸੀਂ ਇੱਕ ਫੈਮਿਲੀ ਹਾਂ। ਬਾਕੀ ਇੱਕ ਮੇਰੀ ਬੇਨਤੀ ਹੈ ਕਿ ਤੁਸੀਂ WhatsApp WhatsApp ਦਾ ਜਿਹੜਾ ਮੇਰਾ ਨੰਬਰ ਹੈ ਉਸ ਤੇ ਕਾਲ ਆਮ ਮੈਂ ਕਦੇ ਵੀ ਨਹੀਂ ਚੱਕਦੀ, ਬਹੁਤ ਕਾਲਾਂ ਉੱਤੇ ਆਉਂਦੀਆਂ, ਮੈਂ ਨਹੀਂ ਰਿਸੀਵ ਕਰ ਸਕਦੀ। WhatsApp ਕਾਲ ਕਰਨੀ ਹੈ, WhatsApp ਕਾਲ, ਠੀਕ ਹੈ ਜੀ। ਉਹ ਕਰੋਗੇ ਤਾਂ ਤੁਹਾਡੀ ਗੱਲ ਮੈਂ ਸੁਣ ਲਾਂਗੀ, ਕਿਉਂਕਿ ਪੈਂਡਿੰਗ ਕੰਮ ਬਹੁਤ ਹੈ, ਇਸ ਲਈ ਮੈਂ ਕਈ ਵਾਰੀ ਰਿਸਪੌਂਸ ਨਹੀਂ ਦਿੰਦੀ। ਇਸ ਕਰਕੇ ਬੁਰਾ ਨਹੀਂ ਮਨਾਉਣਾ ਤੁਸੀਂ। ਤੁਸੀਂ ਮੇਰੇ ਨਾਲ ਹੋ, ਮੈਂ ਤੁਹਾਡੇ ਨਾਲ ਹਾਂ। ਰੱਖਣਾ ਆਪਣਾ ਖਿਆਲ। ਇਹ ਸੰਗਰਾਂਦ ਦਾ ਮਹੀਨਾ ਤੁਹਾਡੀ ਝੋਲੀ ਖੁਸ਼ੀਆਂ ਦੇ ਫੁੱਲ ਵਰਸਾਵੇ, ਸੱਤੇ ਹੀ ਖੈਰਾਂ ਹੋਣ, ਤੰਦਰੁਸਤ ਰਹੋ, ਮੌਜਾਂ ਮਾਣੋ। ਮਿਲਾਂਗੇ ਕੱਲ੍ਹ, ਟਿਲ then bye bye.